ਅੱਜ ਮੈਡਮ ਰਜਨੀ ਬਾਲਾ ਜੀ ਦੁਆਰਾ, ਜਿਹੜੇ ਕਿ All India Consumer Protection Organization Punjab ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਅੱਜ ਗੋਲਡਨ ਈਰਾ ਰੈਸਟੋਰੈਂਟ ਦੇ ਵਿੱਚ ਗਰੀਬਾਂ ਨੂੰ ਰਾਸ਼ਨ ਵੰਡਿਆ। ਮੈਮ, ਮੈਂ ਦੇਖ ਰਿਹਾ ਕਾਫੀ ਦੇਰ ਤੋਂ ਇਹਨਾਂ ਨੂੰ ਮੈਂ ਕੰਮ ਕਰਦਿਆਂ ਦੇਖ ਰਿਹਾ, ਬਹੁਤ ਲੋਕਾਂ ਦੀ ਸੇਵਾ ਕਰਦੇ ਨੇ ਔਰ ਮੈਂ ਇਸ ਗੱਲ ਤੋਂ ਹੈਰਾਨ ਹਾਂ ਕਿ ਇਹ ਮੈਮ ਸਵੇਰ ਤੋਂ ਸ਼ਾਮ ਤੱਕ ਥੱਕਦੇ ਹੀ ਨਹੀਂ। ਨਹੀਂ ਤਾਂ ਆਮ ਬੰਦਾ ਥੱਕ ਜਾਂਦਾ ਵੀ ਇੰਨਾ ਲੋਕਾਂ ਦੀ ਸੇਵਾ, ਇਹਨਾਂ ਨੂੰ ਇੰਨਾ ਫਿਕਰ। ਹੁਣ ਪਿੱਛੇ ਹੁਣ ਥੋੜ੍ਹੀ ਦੇਰ ਪਹਿਲਾਂ ਹੀ ਜਾ ਕੇ ਆਏ ਅਸੀਂ, BJP ਵੱਲੋਂ, SC ਮੋਰਚਾ ਵੱਲੋਂ ਜਿਹੜਾ ਪ੍ਰੋਗਰਾਮ ਕੀਤਾ ਸੀ ਸੂਫੀ ਪਿੰਡ ਦੇ ਵਿੱਚ, ਉੱਥੇ ਜਿਹੜੀਆਂ ਗਰੀਬ ਔਰਤਾਂ ਸੀ, ਜਿਨ੍ਹਾਂ ਦੇ ਮਕਾਨ ਦੇ ਬਾਲੇ ਵਗੈਰਾ, ਛੱਤਾਂ ਵਗੈਰਾ ਨਹੀਂ ਸਨ, ਉਹਨਾਂ ਦੇ ਪੂਰਾ ਇਹਨਾਂ ਨੇ ਲਿਸਟ ਤਿਆਰ ਕੀਤੀ, ਉਹਨਾਂ ਨੂੰ ਪੂਰਾ ਆਸ਼ਵਾਸਨ ਦਿੱਤਾ ਔਰ ਸਾਡੇ ਇੱਥੇ ਲੱਦਰ ਸਾਹਿਬ ਆਏ ਸੀ, ਉਹਨਾਂ ਦੇ ਨਾਲ ਉਹਨਾਂ ਦਾ ਸੰਪਰਕ ਕਰਾਇਆ ਤੇ ਆਸ਼ਵਾਸਨ ਦਵਾਇਆ ਕਿ ਉਹ ਬਹੁਤ ਜਲਦੀ ਉਹਨਾਂ ਦੀ ਮਦਦ ਕਰਨਗੇ ਔਰ ਕੋਸ਼ਿਸ਼ ਕਰਨਗੇ ਕਿ ਸੈਂਟਰ ਦੀਆਂ ਜਿੰਨੀਆਂ ਸਕੀਮਸ ਆ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ ਜਾਣ। ਤੇ ਮੈਂ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਵੀ ਉਹਨਾਂ ਨੇ ਇਸ ਬਹੁਤ ਵਧੀਆ ਪ੍ਰੋਗਰਾਮ 'ਚ ਬੁਲਾਇਆ ਔਰ ਮੈਨੂੰ ਇਹ ਮਾਣ ਦਿੱਤਾ ਕਿ ਔਰ ਮੇਰੇ ਹੱਥੋਂ ਉਹਨਾਂ ਨੇ ਇਹ ਸਾਰਾ ਰਾਸ਼ਨ ਗਰੀਬ ਜਿਹੜੇ ਲੋਕ ਸੀ ਉਹਨਾਂ ਨੂੰ ਦਵਾਇਆ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਇਸੇ ਤਰ੍ਹਾਂ ਹੀ ਮੈਡਮ ਨੂੰ ਹੋਰ ਤਾਕਤ, ਹੌਸਲਾ ਤੇ ਹਿੰਮਤ ਦਿਓ ਕਿ ਉਹ ਗਰੀਬਾਂ ਦੀ ਸੇਵਾ ਕਰਨ ਔਰ ਅਸੀਂ ਸਾਰੇ ਵੀ ਰਲ ਕੇ ਉਹਨਾਂ ਦੇ ਨਾਲ ਇਸ ਵਧੀਆ ਕੰਮ ਦੇ ਵਿੱਚ ਅੱਗੇ ਤੋਂ ਯੋਗਦਾਨ ਪਾਇਆ ਕਰੀਏ। ਤੇ ਇਸ ਦੇ ਨਾਲ ਹੀ ਮੈਂ ਮੈਡਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਮੈਮ, ਇਹ ਪੁੰਨ ਦਾ ਕੰਮ ਤੁਸੀਂ ਛੱਡਿਓ ਨਾ ਔਰ ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਇਸ ਦੇ ਨਾਲ ਹੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਰਜਨੀ ਬਾਲਾ, ALL INDIA CONSUMER ORGANIZATION ਦੀ ਮੀਤ ਸੂਬਾ ਪ੍ਰਧਾਨ। ਅੱਜ ਅਸੀਂ ਇੱਥੇ ਇੱਕ ਜਿਹੜਾ ਪ੍ਰੋਗਰਾਮ ਕੀਤਾ ਗਿਆ ਗੋਲਡਨ ਐਰਾ ਦੇ ਵਿੱਚ, ਜਿਹੜੇ ਕੁਛ ਸਾਡੇ ਗਰੀਬ ਪਰਿਵਾਰ, ਮਾਤੜ ਪਰਿਵਾਰ ਬਹੁਤ ਜ਼ਿਆਦਾ, ਉਹਨਾਂ ਨੂੰ ਰਾਸ਼ਨ ਜਿਹੜਾ ਆ ਵੰਡਿਆ ਗਿਆ ਆ। ਸਾਡੇ ਵੱਲੋਂ ਇਹ ਹਰ ਮਹੀਨੇ 20 ਜਾਂ 30 ਪਰਿਵਾਰਾਂ ਨੂੰ ਜਿਹੜਾ ਆ ਰਾਸ਼ਨ ਜਿਹੜਾ ਆ ਉਹ ਦਿੱਤਾ ਜਾਂਦਾ ਆ। ਅੱਜ ਸਾਡੇ ਵਿੱਚ ਡਾਕਟਰ ਸਰੋਇਆ ਜੀ ਔਰ ਅਭੀ ਮੈਡਮ ਵਿਸ਼ੇਸ਼ ਮਹਿਮਾਨ ਦੇ ਵਜੋਂ ਜਿਹੜੇ ਸ਼ਿਰਕਤ ਕੀਤੀ ਇਹਨਾਂ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਡੀ ਇੰਨੀ ਹੌਸਲਾ ਅਫਜ਼ਾਈ ਕੀਤੀ ਹੈ ਡਾਕਟਰ ਸਾਹਿਬ, ਮੈਡਮ ਅਭੀ ਜੀ ਨੇ। ਔਰ ਸਾਡੇ ਵੱਲੋਂ ਇਹ ਜਿਹੜਾ ਗੋਲਡਨ ਐਰਾ, ਇਹਦੇ ਵਿੱਚ ਜਿਹੜਾ ਪਹਿਲੀ ਵਾਰ ਜਿਹੜਾ ਰਾਸ਼ਨ ਵੰਡ ਸਮਾਗਮ ਕੀਤਾ ਗਿਆ ਆ, ਤੇ ਅਸੀਂ ਹਰ ਪਿੰਡਾਂ ਦੇ ਵਿੱਚੋਂ ਅੱਜ ਆਈਆਂ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਆਏ ਜਿਹੜੇ ਮਾਤੜ ਪਰਿਵਾਰ ਸੀ, ਉਹਨਾਂ ਨੂੰ ਰਾਸ਼ਨ ਜਿਹੜਾ ਦਿੱਤਾ ਗਿਆ ਆ। ਤੇ ਸਾਡੇ ਵੱਲੋਂ ਜਿਹੜੀਆਂ ਸੇਵਾਵਾਂ ਆ, ਇਹ ਹਰ ਮਹੀਨੇ ਜਾਰੀ ਕੀਤੀਆਂ ਜਾਂਦੀਆਂ ਤੇ ਇੱਦਾਂ ਹੀ ਰਹਿਣਗੀਆਂ। ਤੇ ਇਹਦੇ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ।